ਕੱਢਣਾ ਪਸੀਨੇ ਵਿੱਚ ਦੀ ਜਿਹੜਾ ਖਾਧਾ ਏ ਘਿਓ ਘਰ ਦਾ। ਜਿੰਨਾ ਚਿਰ ਬਾਡੀ ਵਿੱਚੋਂ ਪਸੀਨਾ ਨਹੀਂ ਨਿਕਲਦਾ ਐਕਸਰਸਾਈਜ਼ ਕਰਦੇ ਕਰਦੇ, ਉਨਾ ਚਿਰ ਤੁਹਾਡੀਆਂ ਬਿਮਾਰੀਆਂ ਵੀ ਨਹੀਂ ਬਾਹਰ ਨਿਕਲਦੀਆਂ। ਅੱਜ ਨੌ ਦਸ ਕਿਲੋਮੀਟਰ ਰਨਿੰਗ ਕੀਤੀ ਆ ਅਤੇ ਅੱਜ ਵੀ ਉੱਠ ਗਏ ਸੀ ਸਵੇਰੇ, ਅਤੇ ਅੱਜ ਚਾਹ ਨਹੀਂ ਜੀ, ਅੱਜ ਪੀਤੀ ਆ ਬਲੈਕ ਕੌਫੀ। ਕੌਫੀ ਪੀ ਕੇ ਮੈਂ ਨਿਕਲ ਗਿਆ ਸੀ ਅਤੇ ਹੁਣ ਤੁਹਾਨੂੰ ਸਵੇਰ ਦਾ ਮਾਹੌਲ ਦਿਖਾਉਣਾ, ਪਿੰਡ ਦੀ ਸਵੇਰ। ਇਹ ਜਿਹੜੀ ਸਵੇਰ ਆ ਨਾ, ਇਸ ਸਵੇਰ ਦਾ ਅਸਲੀ ਮੁੱਲ ਬਾਹਰ ਬੈਠੇ ਪੰਜਾਬੀਆਂ ਨੂੰ ਪਤਾ, ਕਿਉਂਕਿ ਉਹ ਇਸ ਸਵੇਰ ਨੂੰ ਬਹੁਤ ਜ਼ਿਆਦਾ ਮਿਸ ਕਰਦੇ ਆ, ਕਿਉਂਕਿ ਹਰ ਵੇਲੇ ਜਦੋਂ ਵੀ ਯਾਰਾਂ ਦੋਸਤਾਂ ਦਾ ਫੋਨ ਆਉਂਦਾ ਹੈ, ਕਹਿੰਦੇ ਵੀ ਪਿੰਡ ਕਿੱਦਾਂ, ਪਿੰਡ ਦੀ ਸੁਣਾ ਨਵੀਂ ਤਾਜ਼ੀ, ਕਿਉਂਕਿ ਉਹ ਉਹਨਾਂ ਦੇ ਦਿਲ 'ਚ ਵਸਿਆ ਅਤੇ ਇੱਦਾਂ ਹੀ ਵਸਦਾ ਰਹਿਣਾ ਆ। ਅਤੇ ਉਸ ਤੋਂ ਬਾਅਦ ਅਸੀਂ ਪਹੁੰਚ ਗਏ ਪਿੰਡ ਦੀ ਗਰਾਊਂਡ ਵਿੱਚ, ਜਿਹਦੀ ਹਾਲਤ ਬਹੁਤ ਜ਼ਿਆਦਾ ਮਾੜੀ ਹੋਈ ਆ। ਵਾਲੀਬਾਲ ਦੀ ਇਹ ਗਰਾਊਂਡ ਆ।
Narur ਪਿੰਡ ਦੀ ਗਰਾਊਂਡ,
ਅਸੀਂ ਹੁਣ ਐਨ ਆਰ ਆਈ ਵੀਰਾਂ ਅਤੇ ਪਿੰਡ ਦੇ ਦੋਸਤਾਂ ਮਿੱਤਰਾਂ ਨਾਲ ਰਲ ਕੇ ਇਸ ਦੀ ਸਫਾਈ ਕਰਵਾ ਰਹੇ ਹਾਂ ਅਤੇ ਹੌਲੀ ਹੌਲੀ ਅਪਡੇਟ ਕਰਦੇ ਰਵਾਂਗੇ, ਕਿਉਂਕਿ ਵੀਹ ਪੱਚੀ ਸਾਲ ਹੋ ਗਏ ਆ।
ਵਾਲੀਬਾਲ।
ਗਰਮੀਆਂ ਵਿੱਚ ਇਹਦਾ ਹਾਲ ਇੱਦਾਂ ਦਾ ਹੀ ਹੋ ਜਾਂਦਾ, ਕਿਉਂਕਿ ਭਾਖੜਾ, ਗਾਜਰ ਬੂਟੀ, ਇੱਦਾਂ ਬਹੁਤ ਕੁਛ ਹੋ ਜਾਂਦਾ ਇਹਦੇ ਗਰਾਊਂਡ ਦੇ ਵਿੱਚ। ਅਤੇ ਉਸ ਤੋਂ ਬਾਅਦ ਚੱਲ ਗਏ ਜੀ ਅਸੀਂ ਸ਼ਾਮ ਨੂੰ ਖੇਡਣ ਬੈਡਮਿੰਟਨ, ਅਤੇ ਲਾਈਆਂ ਚਾਰ ਪੰਜ ਗੇਮਾਂ ਅਤੇ ਬੜਾ ਆਇਆ ਨਜ਼ਾਰਾ। ਅਤੇ ਮਿਲਦੇ ਹਾਂ ਜੀ ਅਗਲੇ ਬਲੋਗ ਦੇ ਵਿੱਚ। ਰੱਬ ਰਾਖਾ ਜੀ ਸਾਰਿਆਂ ਨੂੰ। ਤੁਸੀਂ ਵੀ ਐਕਸਰਸਾਈਜ਼ ਕਰਿਆ ਕਰੋ, ਖੇਡਿਆ ਕਰੋ।